ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂਦੇਵ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਪ੍ਰਕਾਸ਼ ਸਥਾਨ ਗੁਰਦੁਆਰਾ ਸਰਬ ਧਰਮ ਪ੍ਰਕਾਸ਼ ਵਿਖੇ ਚੱਲ ਰਹੀ ਸੇਵਾ ਦੇ ਵਿੱਚ ਉੱਪਰ ਦੂਸਰੀ ਮੰਜ਼ਿਲ ਦੇ ਲੈਂਟਰ ਦੀ ਤਿਆਰੀ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ ਜੀ, ਜੋ ਕਿ ਬਾਬਾ ਕੁਲਦੀਪ ਸਿੰਘ ਜੀ ਮੋਨੀ ਅਤੇ ਮਹੰਤ ਬਲਜੀਤ ਦਾਸ ਜੀ ਕੂਲੀ ਕਲਾਂ ਵਾਲਿਆਂ ਦੀ ਸਰਪ੍ਰਸਤੀ ਹੇਠ ਚੱਲ ਰਹੀ ਹੈ। ਪਿੱਲਰਾਂ ਦੀ ਭਰਾਈ ਤਕਰੀਬਨ ਸਿਰਫ ਤਿੰਨ ਚਾਰ ਕੁ ਪਿੱਲਰ ਰਹਿੰਦੇ ਨੇ, ਪੰਜ ਪਿੱਲਰ ਜੋ ਕੱਲ੍ਹ ਤੋਂ ਕੱਲ੍ਹ ਤੋਂ ਅਗਲੇ ਦਿਨ ਪੂਰੇ ਹੋ ਜਾਣਗੇ। ਫਿਰ ਦੋਹਾਂ ਪਾਸੇ ਬਰਾਂਡਿਆਂ ਦਾ ਲੈਂਟਰ ਲਈ ਤਿਆਰ ਹੋ ਜੂ। ਤੇ ਇੱਧਰ ਸਿਪ ਦੇ ਵੱਲ ਪੱਛਮ ਸਾਈਡ ਪਿੱਲਰਾਂ ਦੀ ਭਰਾਈ ਹੋ ਚੁੱਕੀ ਹੈ ਤੇ ਸ਼ਟਰਿੰਗ ਦਾ ਸਮਾਨ ਅੱਜ ਤਾਂ ਲੋਡ ਕਰ ਰਹੇ ਨੇ ਜੀ, ਤੇ ਕੱਲ੍ਹ ਤੱਕ ਇਹਨਾਂ ਦੀ ਸ਼ਟਰਿੰਗ ਸ਼ੁਰੂ ਹੋ ਜਾਏਗੀ ਇਸ ਪੋਰਸ਼ਨ ਦੀ। ਤੇ ਇਸ ਤੋਂ ਬਾਅਦ ਨਾਲ ਹੀ ਇਸ ਪੋਰਸ਼ਨ ਦੀ ਫਿਰ ਦੋਹਾਂ ਬਰਾਂਡਿਆਂ ਦਾ ਜਿਹੜਾ ਜਿਹੜਾ ਲੈਂਟਰ ਆ, ਉਹ ਜਲਦੀ ਉਹਦੀ ਤਰੀਕ ਮੁਕੱਰਰ ਕਰੀ ਜਾਊ ਤੇ ਬਾਬਾ ਜੀ ਵੱਲੋਂ ਜਿਵੇਂ ਵੀ ਆਦੇਸ਼ ਹੋਊ, ਉਸ ਤਰ੍ਹਾਂ ਇਹਦੀ ਲੈਂਟਰ ਪਾਉਣ ਦੀ ਤਰੀਕ ਰੱਖੀ ਜਾਊ। ਵਿਚਲੇ ਹਾਲ ਦੀ ਜੋ ਸੱਤ ਸੱਤ ਫੁੱਟ ਉੱਚੀ ਰੱਖਣੀ ਆ ਤੇ ਉਹਦੇ ਪਿੱਲਰਾਂ ਦੀ ਬਣਾਈ ਚੱਲ ਰਹੀ ਚੱਲ ਰਹੀ ਹੈ ਜੀ, ਅਤੇ ਨਾਲ ਹੀ ਇਹਨਾਂ ਦੀ ਭਰਾਈ ਸ਼ੁਰੂ ਹੋ ਜਾਣੀ ਆ। ਸੋ ਇਹ ਵੀਡੀਓ ਸੰਗਤਾਂ ਦੀ ਜਾਣਕਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।